ਮੇਰਾ ਨਾਮ ਹਰਮਨਜੀਤ ਸਿੰਘ ਹੈ ਮੇਰਾ ਪਿੰਡ ਨਗਰ ਵੰਗਾਲਾ ਹੈ ਇਹ ਪਿੰਡ ਸਰ ਮੇਰੇ ਪਿੰਡ ਦੇ ਦੋ ਤਿੰਨ ਨੌਜਵਾਨ ਹੀ ਮੋਟਰਸਾਈਕਲ ਤੇ ਆ ਰਹੇ ਸੀ ਇੱਕ ਦੂਜੀ ਸਾਈਡ ਤੋਂ ਨੇਪਾਲਾ ਦਾ ਕੋਈ ਵਿਚਾਰਾ ਫੌਜੀ ਵੀ ਨਹੀਂ ਕੱਲ ਛੁੱਟ ਗਿਆ ਜੇ ਤੇ ਅੰਮੋ ਸਮੇਂ ਦੇ ਟੱਕਰ ਹੋਈ ਮੋਟਰਸਾਈਕਲ ਨਾਲ ਜਵਾਨਾਂ ਦੀ ਤੇ ਜਿਹੜਾ ਇੱਕ ਫੌਜੀ ਵੀ ਨੇਪਾਲਾ ਦਾ ਉਹ ਵੀ ਡੈਥ ਹੋ ਗਈ ਮੌਕੇ ਤੇ ਇੱਕ ਨੰਗਲ ਦਾ ਮੁੰਡਾ ਵਾ ਆਕਾਸ਼ ਆਕਾਸ਼ ਉਹ ਵੀ ਚੱਲ ਕੇ ਡੈਥ ਹੋ ਗਈ ਆ ਤੇ ਦੋ ਜਾਨੇ ਇੰਡੀ ਉਹਨਾਂ ਦੀ ਹਾਦਸੇ ਦੀ ਗੱਲ ਦਸੀ ਜਾ ਰਹੀ ਹੈ ਦੋ ਜਾਰੇ ਲਾ ਚੱਲ ਰਹੇ ਪਰ ਲੱਗਾ ਕਿਵੇਂ ਟੱਕਰ ਕਿਵੇਂ ਹੋਈ ਨਹੀਂ ਸਰ ਰਾਤ ਰਾਤ ਦਾ ਹਨੇਰੇ ਕਰਕੇ ਕਿਉਂਕਿ ਮਿਡ ਨਾਈਟ ਕੰਮ ਹੋਇਆ ਸਾਰਾ ਇਹ ਇਹਦੇ ਕਰਕੇ ਸਾਨੂੰ ਨਹੀਂ ਪਤਾ ਜਦੋਂ ਨੌਲੇਜ ਨਹੀਂ ਹੈਗੀ ਕਿ ਕੀ ਹੋਇਆ ਕੀ ਮੋਟਰਸਾਈਕਲ ਨਾਲ ਟੱਕਰ ਹੋਈ ਆਫਿਸ ਚ ਹਾਂਜੀ ਮੋਟਰਸਾਈਕਲ ਨਾਲ ਟੱਕਰ ਹੋਈ ਦੂਸਰੇ ਵਿਰਾਨ ਦਾ ਕੀ ਹਾਲ ਹੈ ਜਿਹੜੇ ਹਾਂਜੀ ਇੱਕ ਇੱਕ ਤੋਂ ਉਹ ਦੋ ਜਾਨੇ ਉਹਨਾਂ ਦੇ ਹਾਰ ਸਿਰ ਤੇ ਇੱਕ ਜਿਹਦਾ ਆਪਣਾ ਲੱਤ ਟੁੱਟ ਗਈ ਹੈ ਮੁੰਡੇ ਦੀ ਉਹ ਸੀਜ਼ਨ ਹਸਪੀਟਲ ਚ ਆ ਤੇ ਦੂਸਰਾ ਵੀ ਲੱਗ ਇੱਕ ਲੀਨੇ ਗੱਲ ਤੇ ਆ ਜੀ ਤੇ ਉਹ ਵੀ ਇੱਥੇ ਲਿਆ ਆ ਕੱਲ ਇਦਾਂ ਹੋਇਆ ਵੀ ਜਦੋਂ ਅਸੀਂ ਬੈਠੇ ਮੈਂ ਤੇ ਪਿੰਡ ਬੈਠਾ ਸਾਂ ਤੇ ਰਸਤੇ 'ਚ ਜਾਨ ਮੁੰਡੇ ਸਾਡੇ ਆਉਂਦੇ ਸੀ ਮੰਗਲੋਂ ਤੇ ਉਹ ਵੀ ਕਿਤੇ ਜਾਣ ਲਿਆ ਪਤਾ ਨਹੀਂ ਆਹੋ ਸਾਹਮਣੇ ਕਿਤੇ ਵੱਜ ਗਏ ਤੇ ਸਾਨੂੰ ਜਦੋਂ ਪਤਾ ਲੱਗਾ ਵੀ ਆਹ ਗੱਲ ਹੋ ਗਈ ਆ ਤੇ ਮੈਂ ਤੇ ਰੋਟੀ ਬਾਗ ਲੱਗਾ ਖਾਣ ਤੇ ਮੈਨੂੰ ਜਦੋਂ ਪਤਾ ਲੱਗਾ ਮੈਂ ਸਭ ਕੁਝ ਛੁੱਟੇ ਛੱਡ ਕੇ ਤੇ ਭੱਜ ਉੱਠਾਂ ਆਣ ਕੇ ਵੇਖਿਆ ਤੇ ਸਾਡੇ ਮੁੰਡੇ ਦੀ ਵੀ ਡੈਥ ਹੋ ਗਈ ਉਹ ਤੇ ਉਹ ਤੇ ਪਹਿਲਾਂ ਤੋਂ ਸੁਣਿਆ ਸੀ ਕਿ ਉਹਦੀ ਉੱਥੇ ਡੈਥ ਹੋ ਗਈ ਆ ਤੇ ਜਦੋਂ ਆਣ ਕੇ ਵੇਖਿਆ ਤੇ ਸਾਡਾ ਮੁੰਡਾ ਵੀ ਡੈਥ ਹੋ ਗਈ ਉਹਦੇ ਨਾਲ ਹੀ ਜਖਮੀ ਹੋਏ ਕੋਈ ਇੱਕ ਜਖਮੀ ਹੋਇਆ ਉਹਦੀ ਲੱਤ ਟੁੱਟੀ ਦੋ ਸਾਮਾ ਤੋਂ ਕੀ ਨਾ ਹੀ ਤੇ ਉਮਰ ਕਿੰਨੀ ਤੇਰੀ ਬੇਬੀ ਕੀ ਕਰਦਾ ਸੀ ਕੰਮ ਕੀ ਕਰਦਾ ਸੀ ਕੰਮ ਦਿਹਾੜੀ ਦਾ ਜੀ ਸੋਨਾ ਚੰਨਾ ਲਾਉਂਦੇ ਚੰਨਾ ਲਾਉਂਦੇ ਲਾਦੇ ਆ ਨੂੰ ਆ ਕੇ ਸਵੇਰੇ ਕਿਤੇ ਜਾਣਾ ਹੈ ਇਹਨਾਂ ਨੇ ਧਿਆਨ ਦੇ ਵਾਲ ਨੂੰ ਘਟਾਉਣ ਚਲੇ ਆ ਤੇ ਹਨੇਰਾ ਹੋਣ ਕਰਕੇ ਜਾਂ ਕਿੰਨੇ ਪਿੰ ਭਰਾ ਜੀ ਇਹ ਚਾਰ ਭਰਾ ਨੇ ਲੋ 1 ਕੇ ਤੋਂ ਵੱਡਾ ਦੋ ਛੋਟੇ ਆ ਹਾਂ ਜੀ ਇਹਦੇ ਵਿੱਚ ਦੋ ਮੋਟਰਸਾਈਕਲਾਂ ਦੀ ਆਸਮੇਂ ਟੱਕਰ ਹੋਈ ਆ ਤੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਮੇਰੀ ਪੁਲਿਸ ਪਾਰਟੀ ਮੌਕੇ ਤੇ ਆ ਉਹਦੇ ਚ ਇੰਨਾ ਪਤਾ ਲੱਗਾ ਕਿ ਦੋ ਮੁੰਡੇ ਆ ਜੀ ਕਾਫੀ ਜ਼ਿਆਦਾ ਸੀਰੀਅਸ ਇੰਜਰਡ ਨੇ ਸ਼ਾਇਦ ਉਹਦੇ ਚ ਇੱਕ ਦੀ ਡੈਥ ਹੋ ਗਈ ਆ ਬਾਕੀ ਜਾ ਕੇ ਮੌਕੇ ਦੇ ਆਰਟੀ ਦੀ ਸਟੋਰ ਦੇਖ ਲੈਣੇ ਆ ਤੇ ਸਾਡੀ ਕਾਨੂੰਨੀ ਕਾਰਵਾਈ ਚੱਲ ਰਹੀ ਆ ਕੋਈ ਪਤਾ ਲਗਾ ਫੌਜੀ ਜਵਾਨ ਦੀ ਵੀ ਡੈਥ ਹੋਈ ਹੈ ਇੱਕ ਜੀ ਆਹਾਂ ਉਹ ਦੇਖਦੇ ਆਂ ਜੀ ਮੌਕੇ ਤੇ ਸਾਡੇ ਗਏ ਰਹੇ ਦੋਨੋਂ ਦੋ ਟੀਮਾਂ ਮੇ ਭੇਜੀਆਂ ਜੀ ਲਗ ਲਗ ਜਗ੍ਹਾ ਤੇ ਉਹ ਦੇਖ